ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹਾਲੇ ਕਿ ਜੂਨ ਦੇ ਪਹਿਲੀ ਤਰੀਕ ਨੂੰ ਹੋਣੀਆਂ ਨੇ, ਪਰ ਚੋਣ ਪ੍ਰਚਾਰ ਜਿਹੜਾ ਹੈ ਇਹ ਡੇ ਬਾਈ ਡੇ ਲਗਾਤਾਰ ਅੱਗੇ ਵਧ ਰਿਹਾ ਹੈ। ਇਸ ਦਾ ਰਿਸਪੌਂਸ ਜਿਹੜਾ ਹੈ ਉਹ ਕਿਵੇਂ ਦਾ ਮਿਲ ਰਿਹਾ? ਕਿਉਂਕਿ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨੇ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਕੁਝ ਉਮੀਦਵਾਰ ਐਲਾਨੇ ਨੇ। ਅੰਮ੍ਰਿਤਸਰ ਦੀ ਲੋਕ ਸਭਾ ਜਿਹੜੀ ਸੀਟ ਹੈ, ਤਰਨਜੀਤ ਸਿੰਘ ਸੰਧੂ ਸਾਬਕਾ ਜਿਹੜੇ ਐਮਬੈਸਡਰ ਨੇ, ਭਾਰਤੀ ਐਮਬੈਸਡਰ ਅਮਰੀਕਾ ਦੇ ਵਿੱਚ ਰਹੇ, ਉਹਨਾਂ ਦੀ ਜਿਹੜੀ ਚੋਣ ਹੈ ਉਹ ਲਗਾਤਾਰ ਅੱਗੇ ਵਧ ਰਹੀ ਹੈ। ਔਰ ਅੰਮ੍ਰਿਤਸਰ ਤੋਂ ਵਿਧਾਨ ਸਭਾ ਦੀ ਚੋਣ ਲੜਨ ਵਾਲੇ ਸੀਨੀਅਰ ਆਈਸੀਐਸ ਅਧਿਕਾਰੀ, ਸਾਬਕਾ ਮੁੱਖ ਸਕੱਤਰ ਸਰਦਾਰ ਜਗਮੋਹਨ ਸਿੰਘ ਰਾਜੂ ਜੀ ਵੀ ਇਸ ਕੰਪੇਨ ਨੂੰ ਲਗਾਤਾਰ ਦੇਖ ਰਹੇ ਨੇ, ਲਗਾਤਾਰ ਪਲੈਨਿੰਗ ਕਰਕੇ ਅੱਗੇ ਵਧ ਰਹੇ ਨੇ। ਜਲੰਧਰ ਦੀ ਜ਼ਿੰਮੇਵਾਰੀ ਵੀ ਰਾਜੂ ਜੀ ਕੋਲ ਹੈ ਔਰ ਕਿਹਾ ਜਾ ਸਕਦਾ ਹੈ ਕਿ ਇੱਕ ਦਿਨ ਪ੍ਰਚਾਰ ਕਰਨ ਲਈ ਰਾਜੂ ਜੀ ਨੂੰ ਉੱਥੇ ਵੀ ਜਾਣਾ ਪੈਂਦਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਮੀਟਿੰਗ ਕਰ ਰਹੇ ਨੇ। ਤਾਂ ਰਾਜੂ ਜੀ ਕੋਲੋਂ ਚੋਣ ਸਿਨਾਰੀਓ ਜਾਣਦੇ ਹਾਂ। ਤਾਂ ਰਾਜੂ ਜੀ, ਸਭ ਤੋਂ ਪਹਿਲਾਂ ਤਾਂ ਦੱਖਣ ਵਾਲੇ ਪਾਸੇ ਐਜ਼ it is ਜਿੱਥੇ ਤੁਸੀਂ ਰਹੇ ਉਸ ਪਾਸੇ ਚੋਣਾਂ ਹੋ ਰਹੀਆਂ ਨੇ, ਪੰਜਾਬ ਦੇ ਵਿੱਚ ਅਖੀਰ ਤੇ ਜਾ ਕੇ ਨੇ, ਤਾਂ ਕਿਵੇਂ ਦਾ ਸਭ ਤੋਂ ਪਹਿਲਾਂ ਮਾਹੌਲ ਲੱਗ ਰਿਹਾ, ਕਿਵੇਂ ਦਾ ਲੋਕਾਂ 'ਚ ਰਿਸਪੌਂਸ ਹੈ? ਅਜੇ ਲੋਕਾਂ ਨੇ ਚੋਣਾਂ ਦੀ ਗੱਲ ਖੁੱਲ੍ਹ ਕੇ ਕਰਨੀ ਸ਼ੁਰੂ ਕੀਤੀ ਹੈ ਜਾਂ ਅਜੇ ਤੋਂ ਲੋਕੀ ਵੇਟ ਕਰ ਰਹੇ ਨੇ?
ਪਹਿਲਾਂ ਤਾਂ Dainik Savera ਦੇ ਸਾਰੇ ਜਿਹੜੇ ਆਡੀਅੰਸ ਹੈ, ਦੇਖਣ ਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਜੁੜੇ ਹਾਂ। ਤੁਸੀਂ ਆਪਣਾ ਸਵਾਲ ਸ਼ੁਰੂ ਕੀਤਾ ਦੱਖਣੀ ਭਾਰਤ ਤੋਂ। ਤਾਮਿਲਨਾਡੂ 'ਚ ਮੈਂ 36 36.5 ਸਾਲ ਉਸ ਕਾਡਰ 'ਚ ਰਿਹਾ। ਪੰਜਾਬ ਦੇ ਵਿੱਚੋਂ ਪੜ੍ਹ ਲਿਖ ਕੇ ਆਈਏਐਸ ਆਉਣ ਤੋਂ ਬਾਅਦ ਉੱਥੇ ਸਰਵਿਸ ਕੀਤੀ ਹੈ। ਔਰ ਉੱਥੇ ਇਹ ਕਿਹਾ ਜਾਂਦਾ ਸੀਗਾ ਕਿ ਜਿਹੜੀ ਡਰਾਵਿਡੀਅਨ ਪਾਰਟੀਆਂ ਨੇ, ਭਾਵੇਂ ਡੀਐਮਕੇ ਹੈ ਜਾਂ ਏਆਈਡੀਐਮਕੇ ਹੈ, ਉਸ ਤੋਂ ਇਲਾਵਾ ਕੋਈ ਸਪੇਸ ਨਹੀਂ ਹੈ ਕਿਸੇ ਹੋਰ ਪਾਰਟੀ ਦਾ। ਔਰ ਇਹ ਮੋਦੀ ਜੀ ਦੀ ਜਿਹੜੀ ਲੀਡਰਸ਼ਿਪ ਹੈ, ਮੋਦੀ ਜੀ ਦੀ ਜਿਹੜੀ ਆਈਡੀਓਲੋਜੀ ਹੈ, ਮੋਦੀ ਜੀ ਦਾ ਜਿਹੜਾ ਇੱਕ ਸੰਕਲਪ ਹੈ, ਮੋਦੀ ਜੀ ਦਾ ਜਿਹੜਾ ਇੱਕ ਵਿਜ਼ਨ ਹੈ 2047 'ਚ ਹਿੰਦੁਸਤਾਨ ਨੂੰ, ਇੰਡੀਆ ਨੂੰ ਡਿਵੈਲਪਡ ਇੰਡੀਆ ਬਣਾਉਣ ਦਾ, ਇਹ ਕੁੱਲ ਮਿਲ ਕੇ ਤਾਮਿਲਨਾਡੂ ਵਰਗੀ ਸਟੇਟ ਦੇ ਵਿੱਚ ਵੀ ਇੱਕ ਬਹੁਤ ਅੱਛੀ ਸਪੇਸ ਉਹ ਕ੍ਰੀਏਟ ਹੋ ਰਹੀ ਹੈ। ਜਿਸ ਤਰੀਕੇ ਦੀ ਤੁਸੀਂ ਰੈਲੀਜ਼ ਦੇਖੀਆਂ ਹੋਣਗੀਆਂ, ਇੱਦਾਂ ਲੱਗਦਾ ਸੀਗਾ ਕਿ ਸਾਰੇ ਦਾ ਸਾਰਾ ਤਾਮਿਲਨਾਡੂ ਉਹਨਾਂ ਨੂੰ ਦੇਖਣ ਲਈ ਆਇਆ ਔਰ ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਦੇ ਉੱਤੇ ਹਾਮੀ ਭਰਨ ਔਰ ਕਮਲ ਤੇ ਮੋਹਰ ਲਗਾਉਣ ਦੇ ਲਈ ਸੀ।
ਸਰ, ਚਲੋ ਉੱਥੋਂ ਦੀ ਜਿਹੜੀ ਗੱਲ ਹੋ ਗਈ, ਪੰਜਾਬ ਦੀ ਜੇ ਹੁਣ ਆਪਾਂ ਗੱਲ ਤੇ ਆ ਜਾਈਏ ਜਾਂ ਨਾਰਥ ਇੰਡੀਆ ਦੀ ਗੱਲਬਾਤ ਤੇ ਆ ਜਾਈਏ, ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨਾਲ ਜਿਹੜੇ ਰਿਲੇਟਡ ਸਵਾਲ ਨੇ, ਕਿਉਂਕਿ ਉਹ ਸਵਾਲ ਤੁਹਾਡੇ ਨਾਲ ਵੀ ਇੱਕ ਜੁੜਦਾ, ਮੈਂ ਉਹ ਜਾਣਨਾ ਚਾਹੁੰਦਾ ਕਿ ਹਰਦੀਪ ਸਿੰਘ ਪੁਰੀ ਸਾਹਿਬ ਜਿਹੜੇ ਸੀਗੇ ਉਹ ਵੀ ਪ੍ਰਸ਼ਾਸਨਿਕ ਸੇਵਾਵਾਂ 'ਚੋਂ ਆਏ, ਤੁਸੀਂ ਵੀ ਪ੍ਰਸ਼ਾਸਨਿਕ ਸੇਵਾਵਾਂ 'ਚੋਂ ਆਏ, ਹੁਣ ਸੰਧੂ ਸਾਹਿਬ ਵੀ ਪ੍ਰਸ਼ਾਸਨਿਕ ਸੇਵਾਵਾਂ 'ਚੋਂ ਆਏ ਨੇ। ਸਵਾਲ ਇਹ ਉੱਠ ਰਿਹਾ ਸੀ BJP ਜਿਹੜੇ ਵਿਰੋਧੀਆਂ ਨੂੰ ਤਾਂ ਮੌਕਾ ਮਿਲਦਾ ਕਾਡਰ ਦੇ ਵਿੱਚੋਂ, ਕਿ ਕੀ BJP ਦਾ ਕਾਡਰ ਇੰਨਾ ਮਜ਼ਬੂਤ ਨਹੀਂ ਹੈ ਕਿ ਚਲੋ ਆਈਏਐਸ ਅਧਿਕਾਰੀ ਹੋਣਾ ਬੜੀ ਵਧੀਆ ਗੱਲ ਹੈ, ਆਈਐਫਐਸ ਜਿਹੜੀ ਇੰਨੀਆਂ ਸੇਵਾਵਾਂ ਕਰਦੇ ਨੇ, ਜੇਕਰ ਕਾਡਰ ਦੇ ਵਿੱਚੋਂ ਕਿਸੇ ਨੂੰ ਟਿਕਟ ਮਿਲਦੀ ਤਾਂ ਸ਼ਾਇਦ ਉਹ ਵਧੀਆ ਕੰਟੈਸਟ ਕਰ ਸਕਦਾ, ਜਾਂ ਫਿਰ ਆਊਟਸਾਈਡਰ ਜਿਵੇਂ ਜੇਤਲੀ ਸਾਹਿਬ ਤੋਂ ਸ਼ੁਰੂ ਕਰ ਲਈਏ ਤਾਂ ਰਿਜ਼ਲਟ BJP ਦੇ ਹੱਕ 'ਚ ਨਹੀਂ ਰਹੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਐਸੇ ਸਵਾਲ ਤੋਂ ਕਾਫੀ ਕਈ ਵਾਰੀ ਮੈਨੂੰ ਸਰਪ੍ਰਾਈਜ਼ ਔਰ ਥੋੜ੍ਹੀ ਸੈਡਨੈਸ ਔਰ ਉਦਾਸੀ ਵੀ ਰਹਿੰਦੀ ਹੈ।
ਜੀ ਜੀ, ਕਿ ਅਕਸਰ ਇਹ ਸਵਾਲ ਦਾ ਸਾਹਮਣਾ ਕਰਨਾ ਪੈਂਦਾ।
ਹਾਂ, ਪਰ ਮੈਂ ਇਹ ਪੁੱਛਦਾ ਹਾਂ ਕਿ ਕੀ ਮੋਦੀ ਦਾ ਆਪਣੇ ਪਰਿਵਾਰ ਦੇ ਨਾਲ, ਕਿਉਂਕਿ ਉਹ ਕਹਿੰਦੇ ਸਾਰਾ ਹਿੰਦੁਸਤਾਨ ਮੇਰਾ ਪਰਿਵਾਰ ਹੈ, ਕੀ ਉਹਨਾਂ ਦੀ ਡਿਊਟੀ ਨਹੀਂ ਬਣਦੀ ਕਿ ਅੰਮ੍ਰਿਤਸਰ ਨੂੰ ਇੱਕ ਅੱਛਾ ਪੜ੍ਹਿਆ ਲਿਖਿਆ ਵਿਜ਼ਨਰੀ ਐਕਸਪੀਰੀਅੰਸਡ ਕੈਂਡੀਡੇਟ ਦੇਣ? ਉਹਨਾਂ ਨੇ ਇੱਕ ਅੱਛਾ ਹੀਰਾ ਚੱਕ ਕੇ ਅਮਰੀਕਾ ਤੋਂ, ਜਿੱਥੇ ਉਹਨਾਂ ਨੇ ਪ੍ਰੂਵ ਕੀਤਾ ਹੈ ਤਰਨਜੀਤ ਸੰਧੂ ਜੀ ਨੇ, ਉਹ ਅੰਮ੍ਰਿਤਸਰ ਦੀ ਸੇਵਾ 'ਚ ਲਗਾਇਆ। ਜਿੱਦਾਂ ਮੈਨੂੰ ਪਹਿਲਾਂ ਉਹਨਾਂ ਨੇ ਤਾਮਿਲਨਾਡੂ ਤੋਂ ਸਿਲੈਕਟ ਕਰਕੇ ਇੱਥੇ ਸੇਵਾ 'ਚ ਪਾਰਟੀ ਦੇ 'ਚ ਲਗਾਇਆ। ਮੈਨੂੰ ਤਾਂ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਤੁਸੀਂ ਆਪਣੀ ਟੀਮ ਦੇ ਜਿਹੜੇ ਬੈਸਟ ਪਲੇਅਰਸ ਨੇ, ਜਿਹੜੇ ਬੈਸਟ ਤੁਹਾਡੇ ਲੀਡਰ ਨੇ, ਉਹ ਤੁਸੀਂ ਅੰਮ੍ਰਿਤਸਰ ਨੂੰ ਦਿੰਦੇ ਹੋ। ਭਾਵੇਂ ਅਰੁਣ ਜੇਟਲੀ ਜੀ ਹੋਣ, ਮੈਨੂੰ ਲੱਗਦਾ ਕਿ 2014 'ਚ ਜਿੰਨੇ ਟੌਪ 'ਤੇ 5 ਲੀਡਰ ਸਨ ਹਿੰਦੁਸਤਾਨ ਦੇ BJP, ਉਹਨਾਂ ਵਿੱਚੋਂ ਇੱਕ ਉਹਨਾਂ ਨੇ ਦਿੱਤਾ।
ਜੀ ਜੀ ਸਾਹਿਬ ਜੀ,
ਜੇ ਤੁਸੀਂ 2019 ਦੇ ਵਿੱਚ ਸਰਦਾਰ ਹਰਦੀਪ ਸਿੰਘ ਪੁਰੀ ਦੀ ਗੱਲ ਕਰੋ ਤਾਂ ਉਹ ਵੀ ਇੱਕ ਸਿਟਿੰਗ ਮੌਜੂਦਾ ਮਿਨਿਸਟਰ ਸੀ ਜਿਨ੍ਹਾਂ ਨੂੰ ਉਹਨਾਂ ਨੇ ਅੰਮ੍ਰਿਤਸਰ ਦੀ ਸੇਵਾ ਦਿੱਤੀ। ਫਿਰ ਅੱਜ ਹੁਣ ਤਰਨਜੀਤ ਸੰਧੂ, ਜੋ ਕਿ ਅਮਰੀਕਾ ਵਰਗੇ ਦੇਸ਼ ਦੇ ਐਮਬੈਸਡਰ ਰਹਿ ਚੁੱਕੇ, ਉਹਨੂੰ ਸੇਵਾ ਕਰਨ ਦੇ ਮੌਕਾ ਦਿੱਤਾ ਹੈ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਨੇ ਬੜੇ ਖੁੱਲ੍ਹੇ ਦਿਲ ਦੇ ਨਾਲ ਔਰ ਆਪਣੇ ਮਤਲਬ ਆਪਣੀਆਂ ਬਾਹਾਂ ਚੌੜੀਆਂ ਕਰਕੇ ਇਹ ਜਿਹੜਾ ਮੋਦੀ ਜੀ ਦਾ ਇੱਕ ਨੁਮਾਇੰਦੇ ਹੈ, ਕੈਂਡੀਡੇਟ ਆ, ਉਹਨੂੰ ਸਵੀਕਾਰ ਕੀਤਾ ਔਰ ਅਸੀਂ ਕੌਨਫੀਡੈਂਟ ਹਾਂ ਕਿ ਇਸ ਵਾਰੀ ਅੰਮ੍ਰਿਤਸਰ ਆਸ਼ੀਰਵਾਦ BJP ਨੂੰ ਦੇਵੇਗੀ।
ਇਸ ਤੋਂ ਅੱਗੇ ਮੈਂ ਇਸ ਸਵਾਲ ਨੂੰ ਲਗਾਤਾਰ ਕੰਟੀਨਿਊ ਕਰਦਾ, ਜਿਹੜੇ ਕਾਡਰ ਨੇ ਜਾਂ ਸਥਾਨਕ ਆਗੂ ਨੇ, ਉਹਨਾਂ ਦਾ ਰਿਸਪੌਂਸ ਰਾਜੂ ਜੀ ਕਿਵੇਂ ਰਹਿੰਦਾ ਹੈ?
ਦੇਖੋ, ਉਹਨਾਂ ਦਾ ਅਸੀਂ ਵੀ ਕਾਡਰ ਦੇ ਹਾਂ, ਮੈਂ ਜਨਰਲ ਸੈਕਟਰੀ ਹਾਂ ਪਾਰਟੀ ਦਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਾਰਟੀ ਸਾਡਾ ਸਿਸਟਮ ਹੈ ਸਟੇਟ ਦੇ ਵਿੱਚ, ਸਭ ਤੋਂ ਉੱਤੇ ਪ੍ਰਧਾਨ ਨੇ, ਪ੍ਰਧਾਨ ਤੋਂ ਬਾਅਦ ਜਨਰਲ ਸੈਕਟਰੀ ਰਹਿੰਦੇ ਨੇ, ਅਤੇ ਮੇਰਾ ਸਭ ਤੋਂ ਬੂਥ ਲੈਵਲ 'ਤੇ ਕਾਡਰ ਤੋਂ ਲੈ ਕੇ ਉੱਤੇ ਤੱਕ ਉਹਨਾਂ ਨਾਲ ਸੰਬੰਧ ਰਹਿੰਦੇ ਨੇ।
ਜਨਰਲ ਸੈਕਟਰੀ ਨੇ ਜੀ।
ਮੈਨੂੰ ਪੂਰੀ ਸੈਟਿਸਫੈਕਸ਼ਨ ਹੈ ਇਸ ਗੱਲੋਂ, ਖੁਸ਼ੀ ਵੀ ਹੈ ਕਿ ਕਾਡਰ ਨੇ ਮੋਦੀ ਜੀ ਦੀ ਸਿਲੈਕਸ਼ਨ ਨੂੰ ਸਿਰ ਮੱਥੇ 'ਤੇ ਲਗਾਇਆ ਹੈ। ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਅੰਮ੍ਰਿਤਸਰ ਨੂੰ ਡਿਵੈਲਪ ਕਰਨ ਲਈ ਇੱਕ ਐਸਾ ਨੁਮਾਇੰਦਾ ਚਾਹੀਦਾ ਜਿਹਦੇ ਵਿੱਚ ਇੱਕ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੋਏ, ਜਿਹਦੀ ਬੋਲਚਾਲ ਔਰ ਪਹੁੰਚ ਵੱਡੇ ਅਫਸਰਾਂ ਤੱਕ ਔਰ ਮੰਤਰੀਆਂ ਤੱਕ ਹੋਵੇ, ਜਿਹਦੀ ਪਹੁੰਚ ਪ੍ਰਾਈਵੇਟ ਸੈਕਟਰ 'ਚ ਅਮਰੀਕਾ ਦੀਆਂ ਭਾਵੇਂ ਕੰਪਨੀਆਂ ਹੋਣ, ਭਾਵੇਂ ਇੰਡੀਅਨ ਬਿਜ਼ਨਸ ਹਾਊਸਿਸ ਹੋਣ, ਉਹਨਾਂ ਨੂੰ ਜੇ ਅੰਮ੍ਰਿਤਸਰ 'ਚ ਆਪਾਂ ਇਨਵੈਸਟਮੈਂਟਸ ਕਰਵਾਉਣੀਆਂ, ਉਦੋਂ ਤੱਕ ਉਹਨਾਂ ਦੇ ਨਾਲ ਉਹਨਾਂ ਦੇ ਤਾਲਮੇਲ ਹੋਵੇ। ਐਸਾ ਹੀ ਇੱਕ ਨੁਮਾਇੰਦਾ ਅੰਮ੍ਰਿਤਸਰ ਨੂੰ ਜਸਟਿਸ ਕਰ ਸਕਦਾ। ਮੈਂ ਦੁਬਾਰਾ ਇੱਕ ਸਵਾਲ ਤੁਹਾਨੂੰ ਪੁੱਛਦਾ ਹਾਂ ਜੀ, ਕਾਊਂਟਰ ਕੁਐਸਚਨ ਕਰਦਾ ਹਾਂ ਜੀ, ਕਿ let us ਸੇ ਕਿ ਸਾਡੇ ਇੱਥੇ ਐਮਪੀ ਸਨ congress ਦੇ, 8 ਸਾਲ ਉਹ ਐਮਪੀ ਰਹੇ ਨੇ, ਨਾ ਤਾਂ ਉਹ ਉਹਨਾਂ ਦੀ ਪਾਰਟੀ ਪਾਵਰ 'ਚ, ਨਾ ਉਹ ਖੁਦ ਕਿਸੇ ਇੱਕ ਮੰਤਰੀ ਦੇ ਕੋਲ, ਕਿਉਂਕਿ ਸਾਰੇ ਦੇ ਸਾਰੇ BJP ਦੇ ਮੰਤਰੀ ਨੇ, ਕੀ ਉਹ ਅੰਮ੍ਰਿਤਸਰ ਦਾ ਇੱਕ ਪੈਸੇ ਦਾ ਵੀ ਕੰਮ BJP ਦੀ ਕੋਆਪਰੇਸ਼ਨ ਔਰ ਸਪੋਰਟ ਤੋਂ ਬਗੈਰ ਕਰ ਸਕਦੇ ਸੀਗੇ ਜਾਂ ਕਰ ਪਾਣਗੇ? ਕਿਉਂਕਿ 2024 ਵਿੱਚ 100% ਸਰਕਾਰ ਮੋਦੀ ਜੀ ਦੀ ਆਣੀ ਹੈ ਤੇ ਕਿਸੇ ਵੀ ਹੋਰ ਪਾਰਟੀ ਦਾ ਇਹ ਕਪੈਸਿਟੀ ਨਹੀਂ ਹੈ ਕਿ ਅੰਮ੍ਰਿਤਸਰ ਲਈ ਕੋਈ ਡੱਕੇ ਦਾ ਵੀ ਕੰਮ ਕਰਵਾ ਸਕੇ, ਐਕਸੈਪਟ ਫॉर BJP ਨੋਮੀਨੀਜ਼ ਜੀ। ਤਾਂ ਇਸ ਲਈ ਮੈਨੂੰ ਲੱਗਦਾ ਹੈ ਕਿ ਬੜਾ ਹੀ ਅੱਛਾ ਸੋਚ ਵਿਚਾਰ ਕੇ ਮੋਦੀ ਜੀ ਨੇ ਇੱਕ ਬੈਸਟ ਕੈਂਡੀਡੇਟ ਦੁਬਾਰਾ ਤੀਜੀ ਵਾਰ ਸਾਨੂੰ ਇੱਥੇ ਭੇਜਿਆ ਔਰ ਇਸ ਵਾਰੀ ਅਸੀਂ 100% ਲੋਕਾਂ ਦਾ ਵਿਸ਼ਵਾਸ ਜਿੱਤਾਂਗੇ।
ਰਾਜੂ ਜੀ, ਇੱਕ ਹੋਰ ਇਸ ਦੇ ਵਿੱਚ ਸਵਾਲ ਹੈ ਜਿਹੜਾ ਕਿ ਤੁਹਾਡੇ ਤੇ ਨਹੀਂ ਲਾਗੂ ਹੁੰਦਾ, ਕਿਉਂਕਿ ਤੁਸੀਂ ਤੇ ਖੁਦ ਭਾਵੇਂ ਸੇਵਾਵਾਂ ਚੋਂ ਆਏ ਜੇ, ਕਿ ਅਵੇਲੇਬਿਲਟੀ ਦਾ ਸਵਾਲ ਹੋ ਜਾਂਦਾ ਹੈ। ਜੇਤਲੀ ਸਾਹਿਬ ਬਣੇ, ਫਾਈਨੈਂਸ ਮਿਨਿਸਟਰ ਬਣੇ, ਵੱਡੀ ਪੋਸਟ ਸੀਗੀ, ਘੱਟ ਸਮਾਂ ਸੀ, ਭਾਵੇਂ ਰਿਜ਼ਲਟ ਜੋ ਮਰਜ਼ੀ ਰਹੇ। ਉਸ ਤੋਂ ਬਾਅਦ ਪੁਰੀ ਸਾਹਿਬ ਦੇ ਉੱਤੇ ਵੀ ਇਹ ਗੱਲ ਆਈ ਕਿ ਰਿਜ਼ਲਟ ਜੋ ਮਰਜ਼ੀ ਰਹੇ, ਪਰ ਪੁਰੀ ਸਾਹਿਬ ਦੀ ਅਵੇਲੇਬਿਲਟੀ ਘੱਟ ਸੀਗੀ, ਬਟ ਤੁਸੀਂ ਤਾਂ ਲਗਾਤਾਰ ਅੰਮ੍ਰਿਤਸਰ ਹੀ ਰਹਿ ਰਹੇ ਹੋ, ਪਾਰਟੀ ਦੀ ਮੀਟਿੰਗ ਲਈ ਜਾਣਾ ਪੈਂਦਾ। ਹੁਣ ਸਵਾਲ ਜਦੋਂ ਉੱਠਦੇ ਫਿਰ ਕਹਿੰਦੇ ਕਿ ਜਿਸ ਲੈਵਲ 'ਤੇ ਇਹਨਾਂ ਦੇ ਰਿਲੇਸ਼ਨ ਹੁੰਦੇ ਨੇ, ਤੁਸੀਂ ਤਾਂ ਆਪਣੇ ਜਿਹੜੇ ਤੁਹਾਡੇ ਬੈਚਮੇਟ ਉਹਨਾਂ ਕੋਲ ਤਾਂ ਵੱਡੇ ਲੈਵਲ ਦੇ ਕੰਮ ਵੀ ਲੈ ਆਉਂਦੇ ਨੇ, ਕੋਈ ਇਸ ਵਕਤ ਹੋਮ ਸੈਕਟਰੀ ਹੈ ਜੀ, ਕੋਈ ਡਿਫੈਂਸ ਸੈਕਟਰੀ ਆ, ਬਟ ਸਵਾਲ ਇਹ ਉੱਠਦਾ ਕਿ ਸੰਧੂ ਸਾਹਿਬ ਦੀ ਅਵੇਲੇਬਿਲਟੀ ਜਿਹੜੀ ਹੈ ਇਹ ਨਹੀਂ, ਕੀ ਅਵੇਲੇਬਲ ਹੋ ਪਾਉਣਗੇ, ਤੁਹਾਡੇ ਵਾਂਗੂ ਅਵੇਲੇਬਲ ਰਹਿਣਗੇ ਜਾਂ ਬਾਕੀ ਦੋਵਾਂ ਵਾਂਗੂ ਗੈਰਹਾਜ਼ਰ ਰਹਿਣਗੇ?
ਮੈਨੂੰ ਲੱਗਦਾ ਹੈ ਕਿ ਸੰਧੂ ਸਾਹਿਬ ਮੇਰੇ ਤੋਂ ਬਹੁਤ ਜ਼ਿਆਦਾ ਅਵੇਲੇਬਲ ਰਹਿਣਗੇ। ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਉਹ ਅੰਮ੍ਰਿਤਸਰ ਦਾ ਮੁੰਡਾ ਹੈ, ਅੰਮ੍ਰਿਤਸਰ ਦਾ ਪਲਿਆ ਜੰਮਿਆ ਹੈ। ਉਹਦੇ ਦਾਦਕੇ, ਮਤਲਬ ਦਾਦਾ ਜੀ ਵੀ ਇੰਨੇ ਮਤਲਬ ਵੱਡੇ ਲੀਡਰ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ, ਸਾਰੇ ਰਿਸਪੈਕਟਡ, ਉਹਨਾਂ ਨੂੰ ਰਿਸਪੈਕਟ ਕਰਦੇ ਨੇ ਸਾਡੇ ਸਿੱਖ ਪੰਥ ਦੇ ਵਿੱਚ। ਉਹਨਾਂ ਦੇ ਪਿਤਾ ਜੀ ਵਾਈਸ ਚਾਂਸਲਰ ਨੇ, ਉਹਨਾਂ ਦਾ ਘਰ, ਮੈਂ ਉਹਨਾਂ ਦੇ ਘਰ ਗਿਆ ਹਾਂ, ਨਾਲ ਹੀ ਉਹਨਾਂ ਦਾ ਘਰ ਹੈ। ਤੇ ਅੰਮ੍ਰਿਤਸਰ ਦਾ ਮੁੰਡਾ ਜੇ ਅੰਮ੍ਰਿਤਸਰ ਨਹੀਂ ਰਹੂਗਾ ਤਾਂ ਕਿੱਥੇ ਜਾਊਗਾ ਜੀ? ਇਸ ਲਈ accessibility, availability is a non issue ਜੀ।
ਰਾਜੂ ਜੀ, ਹੁਣ ਅਗਲੇ ਦਿਨਾਂ ਦੇ ਵਿੱਚ ਸ਼ਾਇਦ ਜਿਹੜੇ BJP ਦੇ ਕੈਂਡੀਡੇਟ ਨੇ, ਭਾਵੇਂ ਸੰਧੂ ਸਾਹਿਬ ਨੇ, ਭਾਵੇਂ ਹੰਸਰਾਜ ਹੰਸ ਜੀ ਨੇ, ਜਦੋਂ ਪੇਂਡੂ ਖੇਤਰ ਦੇ ਵਿੱਚ ਗਏ ਤਾਂ ਉਹਨਾਂ ਨੂੰ ਕਿਸਾਨਾਂ ਦੇ ਪ੍ਰੋਟੈਸਟ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪਿੱਛੇ ਜਿਹੇ BJP ਦੇ ਆਗੂਆਂ ਨੇ ਇਹ ਬੜੀ ਇੱਕ ਗੱਲ ਕਹੀ ਸੀ ਕਿ ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਸਾਡੀ ਗੱਲਾਂ ਨੂੰ ਨਹੀਂ ਸਹਿਮਤ ਤਾਂ ਤੁਸੀਂ ਸਾਨੂੰ ਵੋਟ ਨਹੀਂ ਪਾ ਸਕਦੇ, ਬਟ ਸਾਨੂੰ ਲੋਕਾਂ ਦੇ ਵਿੱਚ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ।
ਤੁਸੀਂ ਇਹ ਬੜਾ ਇੱਕ ਅੱਛਾ ਸਵਾਲ ਕੀਤਾ ਹੈ।
ਤੁਸੀਂ ਇਸ ਨੂੰ ਕੀ ਸਮਝਦੇ?
ਮੈਂ ਤੁਹਾਡੇ ਰਾਹੀਂ ਵੀ ਔਰ ਮੈਂ ਵੈਸੇ ਵੀ ਆਪਣੇ ਜਦੋਂ ਸਪੀਚਾਂ ਦੇ ਵਿੱਚ ਵੀ ਇਹ ਗੱਲ ਕਰਦਾ ਕਿ ਗੱਲ ਇਹ ਹੈ, ਕੁਝ 20 ਸਾਲ ਪਹਿਲਾਂ ਦੀ ਜੀ, ਕਿ ਬਾਸਮਤੀ ਜਿਹੜੀ ਹੈ ਨਾ ਜੀ, ਉਹ ਤੁਹਾਨੂੰ ਪਤਾ ਹੈ ਕਿ ਤਰਨ ਤਾਰਨ, ਅੰਮ੍ਰਿਤਸਰ ਦੀ ਬੈਸਟ ਬਾਸਮਤੀ ਐਕਸਪੋਰਟ ਹੁੰਦੀ ਹੈ ਜੀ।
ਹੱਬ ਹੈ ਜੀ, ਬਿਲਕੁਲ।
ਤੇ ਅਮਰੀਕਾ ਦੇ ਵਿੱਚ ਇੱਕ ਬ੍ਰਾਂਡ ਆ ਗਿਆ, ਉਹਦਾ ਨਾਮ ਪਾਤਾ ਜੀ ਉਹਨਾਂ ਨੇ ਕਾਸਮਤੀ ਔਰ ਥੱਲੇ ਲਿਖਤਾ ਐਰੋਮੈਟਿਕ ਰਾਈਸ, ਕਿਉਂਕਿ ਬਾਸਮਤੀ ਵੀ ਅੱਛੀ ਖੁਸ਼ਬੂ ਆਉਂਦੀ ਹੈ। ਤੇ ਉਹਦੇ ਨਾਲ ਜਿਹੜੀ ਆਪਣੀ ਐਕਸਪੋਰਟ ਸੀਗੀ ਆਪਣੇ ਅੰਮ੍ਰਿਤਸਰ ਦੀ ਖਾਸ ਕਰਕੇ ਔਰ ਇੰਡੀਆ ਤੋਂ ਜਿਹੜੀ ਬਾਸਮਤੀ, ਬਿਲਕੁਲ, ਕਿਉਂਕਿ ਕਾਸਮਤੀ ਦੇ ਕਰਕੇ ਲੋਕਲ ਬ੍ਰਾਂਡ ਉਹਨਾਂ ਨੇ ਇਸ ਤਰੀਕੇ ਦੇ ਨਾਲ ਉੱਥੇ ਵੇਚਣਾ ਸ਼ੁਰੂ ਕੀਤਾ।
ਮਾਝੇ ਦੀ, ਮੇਨ ਮਾਝੇ ਦੀ ਜਿਹੜੀ।
ਉਦੋਂ ਮੈਂ ਮਿਨਿਸਟਰੀ ਆਫ ਕਾਮਰਸ ਸੀਗੇ ਔਰ ਤਰਨਜੀਤ ਜੀ ਉਦੋਂ ਨਾਟ ਐਜ਼ ਅੰਬੈਸਡਰ ਪਰ ਫਸਟ ਸੈਕਟਰੀ ਉੱਥੇ ਸੀਗੇ, ਪੋਸਟਡ ਸੀਗੇ US embassy 'ਚ। ਅਸੀਂ ਦੋਨਾਂ ਨੇ ਮਿਲ ਕੇ, ਕਿਉਂਕਿ ਮੈਂ ਇਹ ਡੀਲ ਕਰਦਾ ਸੀ ਸਬਜੈਕਟ, ਤੇ ਅਸੀਂ ਬੜਾ ਵੱਡਾ ਐਕਸ਼ਨ ਲਿੱਤਾ ਉਸ ਕੰਪਨੀ ਦੇ ਖਿਲਾਫ ਕਿ ਸਿਰਫ ਔਰ ਸਿਰਫ ਜਿਹੜੀ ਚੌਲ ਪੰਜਾਬ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਔਰ ਕੁਝ ਹਰਿਆਣੇ ਦੇ ਹਿੱਸੇ ਦੇ ਵਿੱਚ ਉਗਦੇ ਨੇ, ਕੇਵਲ ਉਹੀ ਬਾਸਮਤੀ ਕਹਿਲਵਾ ਸਕਦੇ ਨੇ। ਔਰ ਅਸੀਂ ਉਹ ਕੋਰਟ 'ਚ ਗਏ, ਕੋਰਟ 'ਚੋਂ ਕੇਸ ਜਿੱਤਿਆ ਔਰ ਜਿੱਤ ਕੇ ਦੁਬਾਰਾ ਬਾਸਮਤੀ ਦੀ ਐਕਸਪੋਰਟ USA ਦੇ ਵਿੱਚ, ਜਿਹੜੀ ਕਿ ਬੜੀ ਪ੍ਰੀਮੀਅਮ ਤੇ ਵਿਕਦੀ ਹੈ, ਉਹ ਸ਼ੁਰੂ, ਮਤਲਬ ਉਹਨੂੰ ਪ੍ਰੋਟੈਕਟ ਕਰਵਾਇਆ।
ਰਾਈਟ,
ਤੇ ਇਸ ਕਰਕੇ BJP ਵੀ ਔਰ ਤਰਨਜੀਤ ਵੀ ਔਰ ਅਸੀਂ ਸਾਰੇ ਕਿਸਾਨਾਂ ਦੇ ਹੱਕ 'ਚ ਹਾਂ। ਕਿਸਾਨਾਂ ਦੇ ਲਈ ਸਾਡੇ ਮੋਦੀ ਜੀ ਨੇ ਬਹੁਤ ਕੁਝ ਸੋਚਿਆ ਹੋਇਆ ਹੈ ਔਰ ਉਹਨਾਂ ਲਈ ਕਰਦੇ ਵੀ ਨੇ। ਔਰ ਇਸ ਲਈ ਜੇ ਕੋਈ ਪ੍ਰੋਪੇਗੈਂਡੇ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਪ੍ਰੋਟੈਸਟ ਕਰਦਾ ਹੈ, ਅਸੀਂ ਉਹਨਾਂ ਨਾਲ ਡਾਇਲੋਗ ਕਰਨਾ ਚਾਹਾਂਗੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ, ਜੋ ਤਰੀਕਾ ਹੈਗਾ।
ਜੋ ਇੱਕ ਤਰੀਕਾ ਹੈ ਜੀ।
ਪਰ ਡੈਮੋਕ੍ਰੇਸੀ ਹੈ, ਸਭ ਨੂੰ ਆਪਣੇ ਮਨ ਦੇ ਨਾਲ ਵੋਟ ਪਾਉਣ ਦਾ ਹੱਕ ਹੈ, ਪ੍ਰੋਟੈਸਟ ਵੀ ਕਰਨ ਦਾ ਹੱਕ ਹੈ ਔਰ ਸਾਨੂੰ ਵੀ ਆਪਣੀ ਗੱਲ ਰੱਖਣ ਦਾ ਪੂਰਾ ਹੱਕ ਹੈ। ਅਸੀਂ ਇਹ ਕਹਿੰਦੇ ਸਾਨੂੰ ਗੱਲ ਰੱਖਣ ਦਿਓ। ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਕਿਸਾਨਾਂ ਦੇ ਲਈ ਹੈ, ਉਹਨਾਂ ਬਾਰੇ ਸਾਨੂੰ ਪੂਰਾ ਸਪੋਰਟ ਔਰ ਪੂਰੀ ਇੱਕ ਤਰੀਕੇ ਦੀ ਮੋਹਰ ਪਿੰਡਾਂ 'ਚ ਮਿਲ ਰਹੀ ਹੈ ਔਰ ਸਾਨੂੰ ਕੋਈ ਇਹਦੇ ਵਿੱਚ ਚਿੰਤਾ ਦੀ ਗੱਲ ਨਹੀਂ ਹੈ ਕਿ ਸਾਨੂੰ ਪਿੰਡਾਂ ਦੇ ਵਿੱਚ ਕੋਈ ਕਠਿਨਾਈ ਆਏਗੀ।
ਜੀ, ਤੁਹਾਨੂੰ ਲੱਗਦਾ ਕਿ ਜਿਹੜੇ ਕਿਸਾਨ ਨੇ, ਜਿਵੇਂ ਤੁਸੀਂ ਕਿਹਾ ਪ੍ਰੋਪਾਗੈਂਡੇ ਦੇ ਸ਼ਿਕਾਰ ਨੇ, ਜਾਂ ਕੋਈ ਸਿਆਸੀ ਵੀ ਪਾਰਟੀਆਂ, ਭਾਵੇਂ ਕਿ ਕਿਸਾਨ ਕਹਿੰਦੇ ਨੇ ਸਾਡਾ ਨਿਰਪੱਖ ਹੈ, ਅਸੀਂ ਕਿ ਸਿਆਸੀ ਪਾਰਟੀਆਂ ਨਹੀਂ ਸੰਬੰਧਿਤ ਰੱਖਦੇ, ਬਟ ਕਿਤੇ ਨਾ ਕਿਤੇ ਜਿਹੜੇ ਕਿਸਾਨਾਂ ਦੇ ਜਿਹੜੇ ਇਸ ਮੁੱਦੇ ਤੇ ਵੀ ਰਾਜਨੀਤੀ ਹੋ ਰਹੀ ਹੈ ਜੀ?
ਦੇਖੋ, ਰਾਜਨੀਤੀ ਕਈ ਤਰੀਕਿਆਂ ਦੀ ਹੋ ਰਹੀ ਹੈ। ਇੱਕ ਰਾਜਨੀਤੀ ਹੋ ਰਹੀ ਹੈ ਜਿਹੜੇ ਘੜਿਆਲ ਜਾਂ ਮਗਰਮੱਛ ਦੇ ਆਂਸੂਆਂ ਵਾਲੀ। ਤੁਸੀਂ ਦੇਖਿਆ ਹੋਵੇਗਾ, ਇੱਕ delhi ਦਾ ਚੀਫ ਮਿਨਿਸਟਰ ਘੁਟਾਲੇ ਦੇ ਵਿੱਚ ਅੰਦਰ ਜੇਲ੍ਹ 'ਚ ਪਿਆ। ਦੂਜੇ ਪਾਸੇ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੇ ਵਿੱਚੋਂ ਜਿਹੜੇ MP ਰਾਜ ਸਭਾ 'ਚ ਮਾਨ ਸਾਹਿਬ ਨੇ ਚੁਣਾ ਕੇ ਭੇਜੇ ਆ, ਉਹ ਕੋਈ ਕੰਮ ਨਹੀਂ ਕਰ ਰਹੇ ਜਾਂ ਕੋਈ ਪ੍ਰੋਟੈਸਟ ਨਹੀਂ ਕਰ ਰਹੇ ਕਿ ਕੇਜਰੀਵਾਲ ਦੇ ਲਈ ਬਾਹਰ ਉਹ ਕੋਈ ਆਂਸੂ ਵੀ ਗਿਰਾ ਦੇਣ। ਇਹ ਇੱਕ ਕਿੱਦਾਂ ਦਾ ਸ਼ੜਯੰਤਰ ਜਿਹਾ ਮੈਨੂੰ ਲੱਗ ਰਿਹਾ ਹੈ ਕਿ ਪੰਜਾਬ ਦੇ ਚੀਫ ਮਿਨਿਸਟਰ ਦੇ ਚੁਣੇ ਹੋਏ 6 ਦੇ 6 ਰਾਜ ਸਭਾ MP, 7 ਦੇ 7 ਕੇਜਰੀਵਾਲ ਦਾ ਲਈ ਕੋਈ ਆਪਣਾ ਅਫਸੋਸ ਨਹੀਂ ਕਰ ਰਹੇ, ਕੋਈ ਯਤਨ ਨਹੀਂ ਕਰ ਰਹੇ। ਔਰ ਕੀ ਇਹ ਕੋਈ ਪੰਜਾਬ ਤੋਂ ਸੀਐਮ ਮਾਨ ਸਾਹਿਬ ਦੀ ਚਲਾਈ ਗਈ ਕੋਈ ਕਿਸੇ ਤਰੀਕੇ ਦੀ, ਮੈਨੂੰ ਲੱਗਦਾ ਹੈ।
ਤੁਸੀਂ ਖੁੱਲ੍ਹ ਕੇ ਕਹੋਗੇ ਵੀ
ਮੈਂ ਖੁੱਲ੍ਹ ਕੇ ਕਹਿ ਰਿਹਾ ਜੀ ਕਿ ਇਹ ਹੋ ਕੀ ਰਿਹਾ ਹੈ ਕਿ ਉਹ ਕਿਉਂਕਿ ਉਹ 6 ਦੇ 6 ਐਮਪੀ, 7 ਐਮਪੀ ਇਹਨਾਂ ਨੇ ਚੁਣੇ ਨੇ, ਉਹ ਇਹਨਾਂ ਦੀ ਇੰਸਟਰਕਸ਼ਨ ਤੇ ਚੱਲ ਰਹੇ ਨੇ।
ਕਿ ਆਪਸ ਇਹਨਾਂ 'ਚ ਕੋਈ
ਤੇ ਕੇਜਰੀਵਾਲ ਜੀ ਅੰਦਰ ਨੇ, ਕੀ ਇੱਥੋਂ ਦੇ ਮੁੱਖ ਮੰਤਰੀ ਖੁਸ਼ ਨੇ ਇਸ ਗੱਲੋਂ ਕਿ ਉਹ ਘੜਿਆਲੀ ਆਂਸੂ ਬਹਾ ਰਹੇ ਨੇ? ਤਾਂ ਇਸ ਤਰੀਕੇ ਦੇ ਕਈ ਸ਼ੜਯੰਤਰ ਚੱਲ ਰਹੇ ਨੇ। ਉਹਨਾਂ ਵਿੱਚੋਂ ਇੱਕ ਸ਼ੜਯੰਤਰ ਇਹ ਵੀ ਹੈ ਕਿ ਕਿਸਾਨਾਂ ਨੂੰ ਥੋੜ੍ਹਾ ਜਿਹਾ ਹਵਾ ਦੇ ਦਿਓ, ਉਹਨਾਂ ਨੂੰ ਗਲਤ ਪ੍ਰੋਪੇਗੈਂਡਾ 'ਚ ਪਾ ਦਿਓ, ਉਹਨਾਂ ਨੂੰ ਉਤਸ਼ਾਹ ਦਿਓ ਔਰ ਗਲਤ ਰਾਹ ਪਵਾ ਦਿਓ।
ਉਕਸਾ ਦੋ।
ਲੇਕਿਨ ਇਹ ਸਾਰੇ ਚੀਜ਼ਾਂ ਚੱਲਣ ਵਾਲੀਆਂ ਨਹੀਂ ਹੈਗੀਆਂ ਜੀ।
ਰਾਜੂ ਜੀ, ਤੁਸੀਂ ਸਿਆਸੀ ਹੁਣ ਲਗਾਤਾਰ ਜਿਵੇਂ ਕਿਉਂਕਿ ਕਾਡਰ IAS ਛੱਡ ਕੇ ਆਏ ਸੀਗੇ ਤੁਸੀਂ ਚੀਫ ਸੈਕਟਰੀ ਦਾ ਅਹੁਦਾ, ਪਹਿਲਾਂ ਤਾਂ ਇੰਨੀ ਪੋਲੀਟੀਕਲ ਗੱਲਾਂ ਨਹੀਂ ਸੀ ਤੁਸੀਂ ਕਰਦੇ, ਬਟ ਹੁਣ ਪਰਪੱਕ ਹੁੰਦੇ ਜਾ ਰਹੇ ਹੋ। ਮੈਂ ਹੋਰ ਇੱਕ ਜਾਣਨਾ ਚਾਹੁੰਦਾ, BJP ਨੇ ਆਪਣੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਤੇ ਜੀ, ਆਮ ਆਦਮੀ ਪਾਰਟੀ ਨੇ ਕਰਤੇ, congress ਤੇ ਅਕਾਲੀ ਦਲ ਨੇ ਨਹੀਂ ਕੀਤੇ। ਅਲਾਇੰਸ ਪਹਿਲਾਂ ਤੁਹਾਡਾ ਨਹੀਂ ਹੋ ਸਕਿਆ, ਬੜੀ ਕੋਸ਼ਿਸ਼ ਪਤਾ ਦੋਵਾਂ ਪਾਸਿਆਂ ਵੱਲੋਂ ਹੁੰਦੀ ਰਹੀ ਪਰ ਅਲਾਇੰਸ ਨਹੀਂ ਚੜ੍ਹਿਆ ਸਿਰੇ। ਕੈਂਡੀਡੇਟ ਜਿਹੜੇ ਅਨਾਉਂਸ ਨਹੀਂ ਹੋਏ ਪਲੱਸ ਅਲਾਇੰਸ ਜਿਹੜਾ ਨਹੀਂ ਹੋਇਆ, ਕੀ BJP ਨੂੰ ਇਹਦਾ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਕਿ ਕੈਂਡੀਡੇਟ ਅਨਾਉਂਸ ਕਰਨਾ ਇੱਕ ਹਰ ਪਾਰਟੀ ਦੀ ਆਪਣੀ ਆਪਣੀ ਸਟ੍ਰੈਟਜੀ ਹੁੰਦੀ ਹੈ, ਕੋਈ ਪਹਿਲਾਂ ਕਰਦਾ, ਕੋਈ ਬਾਅਦ ਦੇ ਵਿੱਚ ਕਰਦਾ। ਪਰ congress ਔਰ aap ਇਹ ਰਲੇ ਮਿਲੇ ਹੋਏ ਨੇ, ਇਹ ਇੱਕ ਦੂਜੇ ਨਾਲ ਪੂਰਾ ਕੋਆਰਡੀਨੇਟ ਕਰਕੇ ਇੱਕ ਡਰਾਮੇਬਾਜ਼ੀ ਕਰ ਰਹੇ ਨੇ। ਬਾਅਦ 'ਚ ਤਾਂ ਕਹਿੰਦੇ ਅਸੀਂ ਇੱਕ ਦੂਜੇ ਦੇ ਖਿਲਾਫ ਹਾਂ, ਪਰ ਹੈ ਇੱਕੋ। ਤੇ ਇਹਨਾਂ ਨੇ ਆਪਣੇ ਕੈਂਡੀਡੇਟ ਵੀ ਕੋਆਰਡੀਨੇਟ ਕਰਕੇ ਹੀ ਕਰਨੇ ਹੈਗੇ ਆ। ਜਿਹੜੇ ਐਸ ਫਾਰ ਐਜ਼ BJP ਦੀ ਗੱਲ ਹੈ ਤੇ ਸਾਨੂੰ ਪੂਰਾ ਕੌਨਫੀਡੈਂਸ ਹੈ ਆਪਣੇ ਪੰਜਾਬ ਦੇ ਉੱਤੇ ਔਰ ਮੋਦੀ ਜੀ ਦੀ ਲੀਡਰਸ਼ਿਪ ਦੇ ਉੱਤੇ। ਇਸ ਲਈ 6 ਜਿਹੜੇ ਕੈਂਡੀਡੇਟਸ ਨੇ ਉਹ ਪਹਿਲਾਂ ਅਨਾਉਂਸ ਹੋ ਚੁੱਕੇ ਨੇ, 7 ਕਦੇ ਵੀ ਅਨਾਉਂਸ ਹੋ ਜਾਣਗੇ। ਲੇਕਿਨ ਅੱਗੇ ਅਨਾਉਂਸ ਹੋਣ ਜਾਂ ਪਿੱਛੇ ਅਨਾਉਂਸ ਹੋਣ, 13 ਦੇ 13 ਸੀਟਾਂ ਦੇ ਉੱਤੇ ਇਸ ਵਾਰੀ ਕਮਲ ਖਿੜਨ ਵਾਲਾ ਹੈ ਜੀ।
ਅਕਾਲੀ ਦਲ ਦੀ ਸਿਚੁਏਸ਼ਨ ਜਿਹੜੀ ਮੈਂ ਪੁੱਛ ਰਿਹਾ ਸੀ, ਕਿਉਂਕਿ ਉਸ ਦਿਨ ਜਦੋਂ ਅਲਾਇੰਸ ਨਹੀਂ ਹੋਇਆ ਤਾਂ ਈਵਨ ਅੰਮ੍ਰਿਤਸਰ ਦੇ ਵਿੱਚ ਵੀ ਪਟਾਕੇ ਚਲਾਏ ਗਏ ਕਿ ਸਾਡਾ ਅਲਾਇੰਸ ਨਹੀਂ ਹੋਇਆ, ਖੁਸ਼ੀ ਮਨਾਈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ। ਤੁਸੀਂ ਕੀ ਸਮਝਦੇ ਹੋ ਐਜ਼ ਏ ਜਨਰਲ ਸੈਕਟਰੀ, ਤੁਸੀਂ ਤਾਂ ਪੂਰੇ ਪੰਜਾਬ ਦੇ ਵਿੱਚ ਜਾਂਦੇ ਹੋ, ਅਕਾਲੀ ਦਲ ਦੇ ਨਾਲ ਅਲਾਇੰਸ ਨਹੀਂ ਹੋਇਆ, BJP ਨੂੰ ਇਸ ਦਾ ਨੁਕਸਾਨ ਹੋਏਗਾ ਜਾਂ BJP ਨੂੰ ਫਾਇਦਾ ਹੋਏਗਾ, ਜਾਂ ਅਕਾਲੀ ਦਲ ਦੀ ਕੀ ਸਿਚੁਏਸ਼ਨ ਰਹੇਗੀ?
ਨਹੀਂ, ਦੇਖੋ, ਇਹ ਇਸ ਤਰ੍ਹਾਂ ਨਾ ਕਹਿਆ ਕਰੋ ਕਿ BJP ਨੂੰ ਨੁਕਸਾਨ ਹੋਏਗਾ, ਫਾਇਦਾ ਹੋਏਗਾ। BJP ਸਿਰਫ ਦੇਖਦੀ ਹੈ ਕਿ ਭਾਰਤ ਨੂੰ ਫਾਇਦਾ ਹੋਏਗਾ ਕਿ ਨੁਕਸਾਨ ਹੋਏਗਾ। BJP ਸਿਰਫ ਇਹ ਦੇਖਦੀ ਹੈ ਕਿ ਪੰਜਾਬ ਨੂੰ ਕੀ ਫਾਇਦਾ ਹੋਏਗਾ ਕਿ ਨਹੀਂ ਹੋਏਗਾ। ਕੀ ਇਹਦੇ 'ਚ ਕੋਈ ਸ਼ੱਕ ਦੀ ਗੱਲ ਹੈ ਕਿ ਜਿਹੜਾ ਧ੍ਰਿਤਰਾਸ਼ਟਰ ਦੀ ਤਰ੍ਹਾਂ ਆਪਣੇ ਅੱਖਾਂ ਤੇ, ਹਾਂ, ਮਤਲਬ ਸਾਰੇ ਆਪਣੀ ਹੀ ਫੈਮਿਲੀ ਨੂੰ, ਕੀ ਬਾਦਲ ਸਾਹਿਬ ਨੇ ਇੱਕ ਹੀ ਫੈਮਿਲੀ ਦੇ ਵਿੱਚ ਸਾਰੀ ਡਿਵੈਲਪ ਨਹੀਂ ਹੋਈ? ਕੀ ਸਾਰੇ ਦੇ ਸਾਰੇ ਮੰਤਰਾਲੇ ਔਰ ਮੰਤਰੀ ਇੱਕ ਫੈਮਿਲੀ 'ਚ ਨਹੀਂ ਰਹੇ? ਕੀ ਨਸ਼ੇ ਅਕਾਲੀ ਦਲ ਦੇ ਟਾਈਮ ਤੇ ਨਹੀਂ ਹੋਏ? ਕੀ ਸਭ ਤੋਂ ਵੱਡੇ ਘੁਟਾਲੇ ਔਰ ਕਰਪਸ਼ਨ ਅਕਾਲੀ ਦਲ ਦੇ ਟਾਈਮ ਤੇ ਨਹੀਂ ਹੋਈ? ਤੇ ਜੇ ਹੋਈ ਹੈ, ਫਿਰ ਵੀ ਤੁਸੀਂ ਇਹ ਅਪੇਕਸ਼ਾ ਰੱਖਦੇ ਹੋ ਕਿ ਅਸੀਂ ਉਹਨਾਂ ਨਾਲ ਅਲਾਇੰਸ ਕਰਾਂਗੇ, ਤੇ ਤੁਹਾਡੇ ਲਈ ਬੜੀ ਹੀ ਇੱਕ ਡਿਸਅਪੁਆਇੰਟ ਵਾਲੀ ਗੱਲ ਹੋਏਗੀ। ਅਸੀਂ ਸਿਰਫ ਪੰਜਾਬ ਦੇ ਹੱਕ ਔਰ ਪੰਜਾਬ ਦੀ ਭਲਾਈ ਔਰ ਵਿਕਸਿਤ ਭਾਰਤ ਬਣਾਉਣ ਦੇ ਲਈ ਸੋਚਦੇ ਹਾਂ। ਜਿਹੜੀ ਪਾਰਟੀ, ਜਿਹੜੇ ਵੀ ਵਿਚਾਰਧਾਰਾ ਸਾਡੀ ਵਿਚਾਰਧਾਰਾ ਨਾਲ ਮਿਲਦੀ ਹੈ, ਉਹਨਾਂ ਨਾਲ ਅਸੀਂ ਹੱਥ ਮਿਲਾਉਂਦੇ ਹਾਂ। ਦੂਜਿਆਂ ਦੇ ਨਾਲ ਅਸੀਂ ਪੱਥਰ ਦੇ ਚਟਾਨ ਦੀ ਤਰ੍ਹਾਂ ਉਹਨਾਂ ਦੇ ਖਿਲਾਫ ਖੜ੍ਹੇ ਹਾਂ ਅਸੀਂ।
ਰਾਜੂ ਜੀ, ਮੈਂ ਦੋ ਸਟੇਟਾਂ ਦਾ ਤੁਹਾਡੇ ਕੋਲ ਜਾਣਨਾ ਚਾਹੁੰਦਾ, ਕਿਉਂਕਿ ਦੋ ਸਟੇਟਾਂ ਦੇ ਨਾਲ ਤੁਹਾਡਾ ਬੜਾ ਪਰਸਨਲ ਰਿਲੇਸ਼ਨ ਰਿਹਾ, ਪੰਜਾਬ ਤੇ ਤਾਮਿਲਨਾਡੂ। ਜ਼ਿਆਦਾ ਗੱਲ ਪੰਜਾਬ ਦੇ ਉੱਤੇ ਰੱਖਾਂਗੇ। ਕਿਉਂ BJP ਲਈ ਇਹ ਟਫ ਬੈਟਲ ਕਿਉਂ ਆ BJP? ਕਿਉਂਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹਰ ਸਟੇਟ 'ਚ ਸਰਕਾਰ BJP ਨੇ ਬਣਾ ਲਈ। ਇਹ ਦੋ ਸਟੇਟਾਂ ਜਿਹੜੀਆਂ ਨੇ BJP ਦੇ ਕੋਲ ਅਨਟੱਚ ਕਿਉਂ ਨੇ? ਕਿਉਂ ਇੱਥੇ ਹਾਲਾਂਕਿ ਸੰਸਦ ਮੈਂਬਰ ਆਉਂਦੇ ਰਹੇ ਨੇ BJP ਦੇ, ਤਿੰਨ ਵੀ ਜਿੱਤੇ ਨੇ ਇੱਕ ਵਾਰ ਅਲਾਈਅੰਸ ਦੇ ਵਿੱਚ, ਅਕਾਲੀ ਦਲ BJP ਸਾਰੀਆਂ ਦੀਆਂ ਸਾਰੀਆਂ ਸੀਟਾਂ ਵੀ ਜਿੱਤੀਆਂ, ਬਟ ਜਿਹੜੀ ਵਿਧਾਨ ਸਭਾ ਦੀ ਵਾਈਜ਼ ਕੀਤੀ ਜਾਵੇ ਜਾਂ ਆਪਣੇ ਸਿਰ ਦੇ ਉੱਤੇ, ਤਾਂ ਪਰਫਾਰਮੈਂਸ ਦੇ ਵਿੱਚ ਕੀ ਲੱਗਦਾ ਤੁਹਾਨੂੰ, ਕਿੱਥੇ ਕਮੀ ਲੱਗਦੀ?
ਦੇਖੋ, ਇਹ ਬੜਾ ਇੱਕ ਸੋਚਣ ਔਰ ਸਮਝਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ, as I told you earlier also, ਕਿ ਮੋਦੀ ਜੀ ਖਾਸ ਕਰਕੇ ਔਰ BJP ਐਜ਼ ਅ ਪਾਰਟੀ ਸਿਰਫ ਔਰ ਸਿਰਫ ਇੰਡੀਆ ਦੀ ਗੱਲ ਕਰਦੀ ਹੈ ਔਰ ਉਸ ਤਰੀਕੇ ਦਾ ਵਿਜ਼ਨ ਰੱਖਦੀ ਹੈ ਜੀ। ਜਦੋਂ ਵੀ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਇੱਕ ਲਾਰਜ ਮਾਈਨੋਰਿਟੀ ਨੇ ਔਰ ਹਮੇਸ਼ਾ BJP ਦਾ ਇਹ ਧਿਆਨ ਰਿਹਾ ਪਹਿਲਾਂ ਦੇ ਟਾਈਮ ਦੇ ਵਿੱਚ ਕਿ ਅਕਾਲੀ ਦਲ ਦਾ ਜਿਹੜਾ ਇੱਕ ਪੋਲੀਟੀਕਲ ਅਲਾਇੰਸ ਨਹੀਂ ਸੀਗਾ, it was more of a social alliance, ਭਾਈਚਾਰੇ ਵਾਲਾ ਅਲਾਇੰਸ, ਕਿ ਸਿੱਖ ਹਿੰਦੂ ਦੀ ਯੂਨਿਟੀ ਵਾਲਾ ਅਲਾਇੰਸ। ਔਰ ਇਸ ਕਰਕੇ ਡੈਲੀਬਰੇਟਲੀ ਹੀ BJP ਪਾਰਟੀ ਹਮੇਸ਼ਾ ਉਹਨਾਂ ਨੇ ਅਕਾਲੀ ਦਲ ਨੂੰ ਹੀ ਅੱਗੇ ਰੱਖਿਆ। ਪਰ 30 ਸਾਲਾਂ 'ਚ ਅਸੀਂ ਦੇਖਿਆ ਕਿ ਜਿਸ ਤਰੀਕੇ ਦੀ ਅਗਵਾਈ ਅਕਾਲੀ ਦਲ ਕਰਦਾ ਰਿਹਾ, ਜਿਸ ਤਰੀਕੇ ਦੀ ਭ੍ਰਸ਼ਟਾਚਾਰ ਇੱਥੇ ਹੋਇਆ, ਜਿਸ ਤਰੀਕੇ ਨਾਲ ਨਸ਼ੇ ਇੱਥੇ ਹੋਏ, ਜਿਸ ਤਰੀਕੇ ਨਾਲ ਡਾਇਨੈਸਟੀ ਰੂਲ ਹੋਇਆ, ਜਿਸ ਤਰੀਕੇ ਨਾਲ ਇੱਕ ਫੈਮਿਲੀ ਰੂਲ ਹੋਇਆ, ਉਹਦੇ ਲਈ ਅਸੀਂ ਫੋਰਸਡ ਫੀਲ ਕੀਤਾ BJP ਨੇ ਕਿ ਨਹੀਂ ਬਈ, BJP ਨੂੰ ਹੀ ਪੰਜਾਬ 'ਚ ਆਉਣਾ ਪਏਗਾ ਜੇ ਪੰਜਾਬ ਦੀ ਹੋਲਸਮ ਕੰਪਲੀਟ ਟੋਟਲ ਡਿਵੈਲਪਮੈਂਟ ਹੋਣੀ ਹੈ। ਇਸ ਕਰਕੇ ਅਸੀਂ ਪੰਜਾਬ ਦੀ ਸੇਵਾ, ਭਾਵੇਂ ਸਾਨੂੰ 5 ਸਾਲ ਲੱਗਣ, 10 ਸਾਲ ਲੱਗਣ, ਜਦੋਂ ਵੀ ਸਾਨੂੰ ਆਸ਼ੀਰਵਾਦ ਮਿਲੇਗਾ, ਅਸੀਂ ਆਪ ਅਸੂਲਾਂ 'ਤੇ ਰਹਾਂਗੇ ਔਰ ਪੂਰੀ ਸੇਵਾ ਕਰਾਂਗੇ ਅਸੀਂ।
ਆਪਣੇ ਅਸੂਲਾਂ ਤੇ ਰਹੋਗੇ ਤੁਸੀਂ ਆਪਣੀ? ਰਾਜੂ ਜੀ, ਮੇਰੇ ਆਖਰੀ ਇੱਕ ਦੋ ਸਵਾਲ ਨੇ। ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਰਹੇਗੀ ਔਰ ਅੰਮ੍ਰਿਤਸਰ ਦੀ ਖਾਸ ਤੌਰ ਤੇ ਸੀਟ ਦੇ ਉੱਤੇ ਕਿਵੇਂ ਦੀ ਰਹੇਗੀ, ਔਰ ਕਿਸ ਪਾਰਟੀ ਨਾਲ ਤੁਹਾਨੂੰ ਲੱਗਦਾ ਕਿ ਤੁਹਾਡਾ ਮੁਕਾਬਲਾ ਰਹੇਗਾ? punjab 'ਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ, congress ਦੇ ਸਿਟਿੰਗ MP ਨੇ, ਅਕਾਲੀ ਦਲ ਨਾਲ ਅਲਾਇੰਸ ਟੁੱਟਿਆ ਹੈ, ਤਾਂ ਕਿਸ ਦੇ ਨਾਲ ਤੁਹਾਡਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਤੇ ਲੱਗਦਾ ਜੀ?
ਦੇਖੋ, I don't want to be boastful, ਕੋਈ ਐਸਾ ਕੋਈ ਘਮੰਡ ਦੀ ਗੱਲ ਨਹੀਂ ਹੈ। ਮੈਂ ਨਿਮਰਤਾ ਨਾਲ ਹੀ ਮੈਂ ਕਹਿ ਰਿਹਾ ਹਾਂ ਕਿ ਮੈਨੂੰ ਜ਼ਿਆਦਾ ਮੁਕਾਬਲਾ ਲੱਗਦਾ ਨਹੀਂ ਹੈ। ਉਹਦਾ ਕਾਰਨ ਇਹ ਹੈ ਕਿ aap ਜਿਹਨੂੰ 92 ਸੀਟਾਂ ਮਿਲੀਆਂ ਸੀਗੀਆਂ 2022 ਦੇ ਵਿੱਚ, ਉਹ total loss of confidence, people's confidence ਹੈ।
ਪੂਰਾ ਲੋਕਾਂ ਦਾ ਵਿਸ਼ਵਾਸ ਉਹ ਖੋ ਚੁੱਕੇ ਨੇ। ਕੋਈ ਵੀ ਕਿਸੇ ਤਰੀਕੇ ਦੇ ਵਾਅਦੇ ਉਹਨਾਂ ਨੇ ਪੂਰਾ ਕੀਤਾ ਨਹੀਂ। ਕਿਸੇ ਤਰੀਕੇ ਦੀ ਗਵਰਨੈਂਸ ਜੇ ਆਪਾਂ ਕਹੀਏ ਤਾਂ ਆਪ ਦੇਣ ਤੋਂ ਅਸਮਰਥ ਰਹੇ ਨੇ। ਲੋਕ ਕਹਿੰਦੇ ਨੇ ਬਾਈ ਮਾਨ, ਮਤਲਬ ਵੈਸੇ ਤਾਂ ਬਠਿੰਡੇ 'ਚ ਬਾਈ ਮਾਨ ਦਾ ਮਤਲਬ ਹੁੰਦਾ ਹੈ ਬਾਈ ਭਰਾ ਮਾਨ, ਬਟ ਬਾਈ ਮਾਨ ਦਾ ਕੁਝ ਹੋਰ ਵੀ ਮਤਲਬ ਨਿਕਲਦੇ ਨੇ ਤੇ ਤਰ੍ਹਾਂ ਤਰ੍ਹਾਂ ਦੇ ਜਿਹੜਾ ਈਮਾਨ ਮਾਨ ਸਾਹਿਬ ਦਾ ਉਹਦੇ ਤੇ ਪ੍ਰਸ਼ਨ ਚਿੰਨ੍ਹ ਲੱਗ ਰਹੇ ਨੇ। ਜੇ ਤੁਸੀਂ congress ਦੇਖੋ ਤੇ ਉਹਨਾਂ ਦੇ ਆਪਣੇ ਹੀ ਲੀਡਰ ਛੱਡ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਨੇ, ਖਾਸ ਕਰਕੇ BJP 'ਚ ਜੁਆਇਨ ਕਰ ਰਹੇ ਨੇ। ਤੁਸੀਂ ਲੁਧਿਆਣਾ ਦੇਖਿਆ ਹੋਵੇਗਾ, ਲੁਧਿਆਣੇ ਦੇ ਜਿਹੜੇ ਸਾਡੇ ਬਿੱਟੂ ਜੀ ਆਏ ਨੇ, ਉਹ congress ਤੋਂ ਖੁਦ ਆਪਣੇ ਮਨ ਦੇ ਨਾਲ ਸਾਡੀ ਪਾਰਟੀ ਜੁਆਇਨ ਕੀਤੇ ਨੇ।
ਰਿੰਕੂ ਜੀ ਵੀ ਲੈ ਗਏ ਤੁਸੀਂ?
ਰਿੰਕੂ ਜੀ ਵੀ ਆਪ ਤੋਂ congress ਤੋਂ ਸਾਡੇ ਕੋਲ ਆਏ ਨੇ।
ਪਹਿਲਾਂ congress
ਰਹਿ ਗਿਆ ਦੇਖੋ ਜੀ, ਜਿਸ ਤਰੀਕੇ ਦੇ ਨਾਲ ਇੱਕ ਮੈਗਨੇਟ ਹੁੰਦੀ ਹੈ ਔਰ ਮੈਗਨੇਟ ਦੇ ਨਾਲ ਸਾਰਾ ਹੀ ਮੈਗਨੇਟ ਕੋਲ ਹੀ ਜਾਂਦਾ।
ਹੋਰ ਵੀ ਆਉਣਗੇ ਵੈਸੇ ਰਾਜੂ ਜੀ? ਓਕੇ,
ਇਸ ਤਰ੍ਹਾਂ ਅੱਜ ਦੇ ਦਿਨ 'ਚ ਸਭ ਤੋਂ ਵੱਡੀ ਮੈਗਨੇਟ ਜੇ ਉਹ ਹੈ, ਉਹਦਾ ਨਾਮ ਹੈ ਨਰਿੰਦਰ ਭਾਈ ਮੋਦੀ, ਤੇ ਕੋਈ ਨਹੀਂ ਰਹਿਣਾ ਜੀ, ਸਾਰੇ ਇਸ ਮੈਗਨੇਟ ਨਾਲ ਹੀ ਲੱਗਣ ਵਾਲੇ ਨੇ। ਪਰ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਅਕਾਲੀ ਕੀ ਪਹਿਲਾਂ ਵੀ ਤੁਸੀਂ 10 ਮਿੰਟ ਪਹਿਲਾਂ ਮੈਨੂੰ ਸਵਾਲ ਕੀਤਾ ਸੀ, ਲੋਕੀ ਬਾਕੀ ਪਾਰਟੀ ਹਾਲੇ ਕਿਉਂ ਨਹੀਂ ਕੈਂਡੀਡੇਟ ਅਨਾਉਂਸ ਕਰ ਰਹੀ, ਉਹਦਾ ਵੀ ਇੱਕ ਪੋਜੀਸ਼ਨ ਮੇਰੀ ਵੀ ਮੈਂ ਦੱਸ ਰਿਹਾ ਕਿ ਅਸੀਂ ਤਾਂ ਦੇਖ ਰਹੇ ਹਾਂ ਕਿ ਜੋ ਕੋਈ ਕੰਟੈਸਟ ਨਹੀਂ ਹੈ ਇਸ ਵਾਰੀ, ਸਿਰਫ ਕਮਲ ਹੀ एक पे भारी, एक अकेला सब पे भारी, ਜਿਹੜੇ ਨਰਿੰਦਰ ਮੋਦੀ ਜੀ ਹੋ ਰਹੇ ਨੇ ਔਰ ਜੋ ਉਹਨਾਂ ਦਾ ਹੈ ਕਿ ਇਸ ਬਾਰ 400 ਪਾਰ, ਉਹ ਸ਼ੁਰੂਆਤ ਅੰਮ੍ਰਿਤਸਰ ਤੋਂ ਔਰ 13 ਟੋਟਲ ਪੰਜਾਬ ਦੀਆਂ ਸੀਟਾਂ ਤੋਂ ਹੋਏਗੀ ਜੀ।
ਪੋਜੀਸ਼ਨ ਕੀ ਮੈਂ ਇਹ ਬਾਰੇ ਰਾਜੂ ਜੀ, ਇਹ ਵੀ ਦੱਸ ਦਿਓ, ਤੁਸੀਂ ਨਾਲ ਜਨਰਲ ਸੈਕਟਰੀ ਸੰਗਠਨ ਦਾ ਕੰਮ ਵੀ ਦੇਖ ਰਹੇ ਹੋ, ਪ੍ਰਾਈਮ ਮਿਨਿਸਟਰ ਸਾਹਿਬ ਜੀ, HM ਸਾਹਿਬ ਦੀਆਂ ਔਰ ਜਿਹੜੀ ਕਿ ਯੋਗੀ ਆਦਿੱਤਿਆਨਾਥ ਦੀ ਬੜੀ ਚਰਚਾ ਹੋ ਰਹੀ, ਇਹ ਸਾਰੀਆਂ ਰੈਲੀਆਂ ਜਿਹੜੀਆਂ ਨੇ ਇਹ ਆਰਗੇਨਾਈਜ਼ ਪੰਜਾਬ ਦੇ ਵਿੱਚ ਅਖੀਰ ਤੇ ਜਾ ਕੇ ਕਰਵਾਓਗੇ, ਔਰ ਅੰਮ੍ਰਿਤਸਰ ਦੇ ਵਿੱਚ ਕੀ ਪ੍ਰਾਈਮ ਮਿਨਿਸਟਰ ਸਾਹਿਬ ਜਾਂ ਕਿਹਦੀ ਕਿਹਦੀ ਰੈਲੀ ਤੁਸੀਂ ਆਰਗੇਨਾਈਜ਼ ਕਰਾਉਣ ਜਾ ਰਹੇ ਹੋ?
ਦੇਖੋ, ਐਕਚੁਅਲੀ ਬਾਈ ਚਾਂਸ ਜਿਹੜਾ ਰੈਲੀਆਂ ਦਾ ਵੀ ਹੈ, ਜਿਹਨੂੰ ਅਸੀਂ ਪ੍ਰਵਾਸ ਵੀ ਕਹਿੰਦੇ ਹਾਂ, ਉਹਦੀ ਜ਼ਿੰਮੇਵਾਰੀ ਵੀ ਹਾਂ ਮੇਰੇ ਕੋਲ ਹੀ ਹੈ ਸਟੇਟ ਦੇ ਉੱਤੇ।
ਮੈਂ ਇਸੇ ਕਰਕੇ ਪੁੱਛਿਆ ਜੀ।
ਔਰ ਅਸੀਂ ਸਾਰੇ ਸੀਨੀਅਰ ਲੀਡਰਸ ਦਾ, ਮੋਦੀ ਜੀ ਨੇ, ਜਿਸ ਤਰ੍ਹਾਂ ਕਿ ਅਮਿਤ ਸ਼ਾਹ ਜੀ ਨੇ, ਜਿਸ ਤਰ੍ਹਾਂ ਨੱਡਾ ਜੀ ਨੇ, ਗਡਕਰੀ ਜੀ ਨੇ, ਬੜੀ ਸਾਡੇ ਕੋਲ ਡਿਮਾਂਡ ਲੋਕਲ ਹੈ, ਅਸੀਂ ਪਲਾਨ ਕਰ ਰਹੇ ਹਾਂ ਔਰ ਹਾਲੇ ਸਾਡੇ ਜਿਹੜੇ ਲੀਡਰ ਨੇ ਬਾਕੀ ਫੇਜ਼ ਦੇ ਵਿੱਚ ਵਿਅਸਤ ਨੇ। ਤੁਸੀਂ ਦੇਖ ਹੀ ਰਹੇ ਹੋਵੋਗੇ ਤਾਮਿਲਨਾਡੂ, ਬਾਕੀ ਸਭ ਜਗ੍ਹਾ ਜਾ ਰਹੇ ਨੇ ਔਰ ਸਾਰੇ ਦੇ ਸਾਰੇ ਲੀਡਰ BJP ਦੇ ਇੱਥੇ ਤੁਹਾਨੂੰ ਪੰਜਾਬ 'ਚ ਦੇਖਣ ਨੂੰ ਮਿਲਣਗੇ ਔਰ ਪੂਰੀ ਅਸੀਂ ਜੋਰ ਸ਼ੋਰ ਦੇ ਨਾਲ ਜਿੰਨੀ ਸਾਡੀ ਫੁੱਲ ਬੈਂਚ ਸਟਰੈਂਥ ਹੈ ਅਸੀਂ ਆਵਾਂਗੇ ਜੀ।
ਅਖੀਰਲੇ ਹਫਤੇ। ਰਾਜੂ ਜੀ, ਇੱਕ ਸਵਾਲ ਫਿਰ ਜਿਹੜਾ ਵਿੱਚ ਐਡ ਕਰਨਾ ਜ਼ਰੂਰੀ ਸੀ, ਕਿਉਂਕਿ ਤੁਸੀਂ ਗਵਰਨਮੈਂਟ ਦਾ ਪਾਰਟ ਰਹੇ ਹੋ ਬੜੇ ਵੱਡੇ ਲੈਵਲ ਦੇ। ਏਜੰਸੀਆਂ ਦਾ ਜਿਹੜਾ ਈਡੀ ਦਾ ਇੱਕ ਨਾਮ ਅਕਸਰ ਦਾ, ਇਹ ਜਾਂਦੇ ਜਾਂਦੇ ਦੱਸ ਦਿਓ ਕਿ ਦੁਰਉਪਯੋਗ ਜਿਹੜਾ ਲੱਗਣ ਦੇ ਦੋਸ਼ ਲੱਗ ਰਹੇ ਨੇ ਕਿ ਦੁਰਉਪਯੋਗ ਬਹੁਤ BJP ਨੇ ਕੀਤਾ, ਇਸੇ ਕਰਕੇ ਬਹੁਤ ਸਾਰੇ ਲੀਡਰ BJP ਦੇ ਚਲੇ ਗਏ ਵੱਖ-ਵੱਖ ਪਾਰਟੀਆਂ ਤੋਂ। ਕੀ ਇਸ ਦੇ ਵਿੱਚ ਰਿਐਲਿਟੀ ਹੈ ਔਰ ਕੀ ਇਹ ਪੋਲੀਟੀਕਲ ਆਰੋਪ ਹੈ?
ਦੇਖੋ, ਮੈਂ ਇਹ ਕਹਿ ਰਿਹਾ ਹਾਂ ਕਿ ਗੱਲ ਬੜੀ ਛੋਟੀ ਸਮਝਣ ਵਾਲੀ ਹੈ ਕਿ ਜਦੋਂ ਭਗਵੰਤ ਮਾਨ ਪੰਜਾਬ ਦੇ ਸੀਐਮ ਬਣੇ, ਕੀ ਉਹਨਾਂ ਨੇ ਇੱਕ ਲੁਧਿਆਣੇ ਦੇ ਐਮਐਲਏ ਨੂੰ ਅੰਦਰ ਕੀਤਾ ਸੀ ਕਿ ਨਹੀਂ ਕੀਤਾ? ਕਿ ਉਹਨਾਂ ਨੇ ਅੱਜ ਤੱਕ 9 FIR ਆਪਣੇ ਜਿਹੜੀ ਉਹਨਾਂ ਦੀ ਵਿਜੀਲੈਂਸ ਡਿਪਾਰਟਮੈਂਟ ਹੈ, ਪੁਰਾਣੇ congress ਦੇ ਮਿਨਿਸਟਰਾਂ ਨੂੰ ਕੀਤਾ ਕਿ ਨਹੀਂ ਕੀਤਾ? ਜੇ ਉਹ ਕਰਨ ਤਾਂ ਸ਼ਰਾਫਤ ਹੈ, ਜੇ ਈਡੀ ਉਸੇ ਭ੍ਰਸ਼ਟਾਚਾਰ ਦੇ ਖਿਲਾਫ ਜੇ ਐਕਸ਼ਨ ਲੈਂਦੀ ਹੈ ਤੇ ਤੁਸੀਂ ਚੀਕਾਂ ਮਾਰਦੇ ਹੋ। ਇਹ ਗੱਲ ਤਾਂ ਮੈਨੂੰ ਕੋਈ ਸਮਝ ਨਹੀਂ ਆਉਂਦੀ ਕਿ ਆਪ ਕਰੋ ਤਾਂ ਬੜੀ ਚੰਗੀ ਗੱਲ ਹੈ, ਦੂਜਾ ਕਰੋ ਤਾਂ ਚੀਕਾਂ ਮਾਰੋ। ਤਾਂ ਜੋ ਕਿਉਂਕਿ ਮੋਦੀ ਜੀ ਨੇ ਪਹਿਲੇ ਦਿਨ ਹੀ ਕਹਿਤਾ ਸੀਗਾ ਕਿ ਨਾ ਮੈਂ ਨਾ ਖਾਣੇ ਦੂੰਗਾ, ਤੇ ਹੁਣ ਇਹ ਸਾਰਿਆਂ ਨੂੰ ਡਿਸਟਰਬ, ਪੇਟਾਂ ਦੇ ਪੇਟ ਖਰਾਬ ਹੋ ਰਹੇ ਨੇ।
ਖਾਣਾ
ਤੇ
ਵੈਸੇ ਈਡੀ ਦਾ ਦੁਰਉਪਯੋਗ ਹੋ ਰਿਹਾ ਕਿ ਨਹੀਂ ਹੋ ਰਿਹਾ?
ਜੇ ਈਡੀ ਦਾ ਦੁਰਉਪਯੋਗ ਹੁੰਦਾ ਹੁੰਦਾ ਤੇ ਕੋਰਟਸ ਜਿਹੜੀਆਂ ਨੇ ਉਹ ਇਹਨਾਂ ਨੂੰ ਬੇਲ ਕਿਉਂ ਨਹੀਂ ਦਿੰਦੀ? ਉਹ ਈਡੀ ਨੂੰ ਫਟਕਾਰਦੀ ਕਿਉਂ ਨਹੀਂ? ਇਹ ਤਾਂ ਸਾਰੇ ਜਾਂਦੇ ਨੇ ਨਾ ਜੀ, ਹਾਈ ਕੋਰਟ ਵੀ ਜਾਂਦੇ ਨੇ, ਲੋਅਰ ਕੋਰਟਸ ਵੀ ਜਾਂਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਬਿਲਕੁਲ ਈਡੀ ਆਪਣੇ ਰੂਲ ਦੇ ਹਿਸਾਬ ਦੇ ਨਾਲ ਕੰਮ ਕਰ ਰਹੀ ਹੈ ਔਰ ਸਾਨੂੰ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਹੈ ਜੀ।
Thank you ਜੀ। ਤਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਆਈਏਐਸ ਅਧਿਕਾਰੀ ਸ਼੍ਰੀ ਜਗਮੋਹਨ ਸਿੰਘ ਰਾਜੂ ਜੀ ਸੰਗਠਨ ਦਾ ਵੀ ਕੰਮ ਦੇਖ ਰਹੇ ਨੇ ਔਰ ਬੜੇ ਵਿਅਸਤ ਸਮੇਂ ਦੇ ਵਿੱਚੋਂ ਸਾਨੂੰ ਇਹਨਾਂ ਨੇ ਸਮਾਂ ਦਿੱਤਾ। ਔਰ ਵੱਡੀ ਗੱਲ ਜਿਹੜੀ ਜਾਣਕਾਰੀ, ਕਿਉਂਕਿ ਜ਼ਿੰਮੇਵਾਰੀ ਰਾਜੂ ਜੀ ਦੇ ਕੋਲ ਹੈ ਕਿ ਮੋਦੀ ਸਾਹਿਬ ਦੀਆਂ ਜਿਹੜੀਆਂ ਰੈਲੀਆਂ, ਐਚਐਮ ਸਾਹਿਬ ਦੀਆਂ, ਗਡਕਰੀ ਸਾਹਿਬ, ਨੱਡਾ ਸਾਹਿਬ ਜਾਂ ਯੋਗੀ ਆਦਿੱਤਿਆਨਾਥ ਦੀਆਂ ਜਿੱਥੇ ਜਿੱਥੇ ਵੀ ਹੋਣੀਆਂ ਨੇ, ਉਹ ਰਾਜੂ ਜੀ ਨੇ ਹੀ ਸਾਰੀਆਂ ਆਰਗੇਨਾਈਜ਼ ਕਰਨੀਆਂ ਨੇ। ਔਰ ਇੱਕ ਪਲੈਨਿੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਚੋਣ ਪ੍ਰਚਾਰ ਨੂੰ ਅੱਗੇ ਵਧਾ ਰਹੀ ਹੈ ਔਰ ਮੁਕਾਬਲਾ ਨਹੀਂ, ਭਾਰਤੀ ਜਨਤਾ ਪਾਰਟੀ ਦੇ ਆਗੂ ਜਿਵੇਂ ਰਾਜੂ ਜੀ ਨੇ ਕਿਹਾ ਕਿ ਅਸੀਂ ਜਿਹੜਾ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਵਿੱਚ ਇਹ ਹੁੰਜਾ ਫੇਰ ਜਿਹੜੀ ਜਿੱਤ ਪ੍ਰਾਪਤ ਕਰੇਗੀ ਔਰ ਇੱਕ ਪਾਸੜ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿੱਤ ਪ੍ਰਾਪਤ ਹੋਏਗੀ, ਕਿਉਂਕਿ ਅਸੀਂ ਦੇਸ਼ ਦੀ ਗੱਲ ਕਰਦੇ ਹਾਂ, ਨਿੱਜੀ ਹਿੱਤਾਂ ਦੀ ਗੱਲ ਨਹੀਂ ਕਰਦੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਂਕਿ congress ਨੇ ਤੇ ਅਕਾਲੀ ਦਲ ਨੇ ਜੇ ਆਪਣੇ ਉਮੀਦਵਾਰ ਐਲਾਨਣੇ ਨੇ, ਪਰ ਚੋਣ ਪ੍ਰਚਾਰ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਚੋਣ ਪ੍ਰਚਾਰ ਨੂੰ ਲਗਾਤਾਰ ਇੱਕ ਤੇਜ਼ੀ ਦੇ ਨਾਲ ਅੱਗੇ ਵਧਾ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।